ਕਨੇਡਾ ਦੇ ਵਿੱਚ ਪੈ ਗਿਆ ਇੱਕ ਵੱਡਾ ਪੰਗਾ, ਜਦੋਂ ਇੱਕ ਸਰਦਾਰ ਬੰਦਾ ਇੱਕ ਗੋਰੇ ਦੀ ਦੁਕਾਨ ਦੇ ਉੱਤੇ ਵਾਲ ਕਟਾਉਣ ਗਿਆ ਤੇ ਉਸ ਦੁਕਾਨ ਦੇ ਉੱਤੇ ਇੱਕ ਅਜਿਹਾ ਹੱਲਾ ਬੋਲਿਆ ਕਿ ਗੋਰਾ ਚੀਕਾਂ ਮਾਰਦਾ ਆਪਣੀ ਦੁਕਾਨ ਦੇ ਵਿੱਚੋਂ ਬਾਹਰ ਆ ਗਿਆ ਅਤੇ ਵਾਹਿਗੁਰੂ ਵਾਹਿਗੁਰੂ ਕਰਨ ਲੱਗਾ। ਇੱਕ ਗੋਰੇ ਦੇ ਮੂੰਹੋਂ ਵਾਹਿਗੁਰੂ ਸੁਣ ਕੇ ਉੱਥੇ ਦੇ ਲੋਕ ਵੀ ਪਰੇਸ਼ਾਨ ਹੋ ਗਏ। ਅਜਿਹਾ ਕੀ ਹੋਇਆ ਉਸ ਦੁਕਾਨ ਦੇ ਵਿੱਚ, ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਵੋਗੇ। ਸਰਦਾਰ ਕਰਮਜੋਤ ਸਿੰਘ, ਜੋ ਕਿ ਕਨੇਡਾ ਦੇ ਵਿੱਚ ਆਪਣਾ ਟਰਾਂਸਪੋਰਟ ਦਾ ਕੰਮ ਕਰਦੇ ਨੇ, ਉਹਨਾਂ ਨੇ ਆਪਣੇ ਜੀਵਨ ਦੀ ਇੱਕ ਅਜਿਹੀ ਘਟਨਾ ਦੱਸੀ ਜਿਸ ਨੂੰ ਸੁਣ ਕੇ ਸਾਨੂੰ ਤੇ ਗਲਤ ਰਸਤੇ ਉੱਤੇ ਜਾਣ ਵਾਲੀ ਸਾਡੀ ਨਵੀਂ ਪੀੜ੍ਹੀ ਨੂੰ ਸ਼ਰਮ ਆ ਜਾਵੇਗੀ। ਜੇਕਰ ਗੋਰਿਆਂ ਨੂੰ ਇਸ ਗੱਲ ਦੇ ਉੱਤੇ ਸ਼ਰਮ ਆ ਸਕਦੀ ਹੈ ਤਾਂ ਸਾਨੂੰ ਤਾਂ ਜ਼ਰੂਰ ਆਵੇਗੀ। ਕਰਮਜੋਤ ਸਿੰਘ ਨੇ ਦੱਸਿਆ ਕਿ ਮੈਂ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦਾ ਵਾਸੀ ਹਾਂ। ਸਾਡਾ ਪਰਿਵਾਰ ਪੂਰਨ ਗੁਰਸਿੱਖ ਹੈ, ਮਤਲਬ ਕਿ ਮੇਰੇ ਦਾਦਾ ਅਕਾਲੀ ਲਹਿਰ ਦੇ ਵਿੱਚ ਸਨ ਤੇ ਸਾਡਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਸੀ। ਮਾਤਾ ਜੀ ਦਸਤਾਰ ਸਜਾਉਂਦੇ ਹਨ ਤੇ ਮੇਰੇ ਪਿਤਾ ਸਰਕਾਰੀ ਅਧਿਆਪਕ ਦੇ ਨਾਲ-ਨਾਲ ਕੀਰਤਨ ਦੀ ਸੇਵਾ ਵੀ ਕਰਦੇ ਨੇ। ਸੋ ਸਾਰਾ ਮਾਹੌਲ ਸਿੱਖੀ ਵਾਲਾ ਸੀ। ਮੈਂ ਪੜ੍ਹਾਈ ਆਪਣੇ ਇਲਾਕੇ ਦੇ ਇੱਕ ਸਰਕਾਰੀ ਸਕੂਲ ਤੋਂ ਕੀਤੀ ਤੇ ਫਿਰ ਮੇਰੇ ਪਿਤਾ ਨੇ ਕਰਜ਼ਾ ਚੁੱਕ ਕੇ ਮੈਨੂੰ ਪੜ੍ਹਾਈ ਵਾਸਤੇ ਕੈਨੇਡਾ ਭੇਜਣ ਦੀ ਸੋਚੀ। ਮਾਹੌਲ ਸਿੱਖੀ ਦਾ ਸੀ, ਮੈਂ ਵੀ ਸਿਮਰਨ ਬਾਣੀ ਦੇ ਨਾਲ ਲੱਗਾ ਰਹਿੰਦਾ ਸੀ ਤੇ ਮੈਂ ਵੀ ਅੰਮ੍ਰਿਤਧਾਰੀ ਸਿੰਘ ਸਜ ਗਿਆ। ਦੁਮਾਲਾ ਸਜਾਉਣ ਲੱਗਿਆ ਤੇ ਬਾਣੀ ਪੜ੍ਹਦਾ ਰਹਿੰਦਾ। ਕੈਨੇਡਾ ਜਾਣ ਦੇ ਲਈ ਪਹਿਲਾਂ ਇੱਕ ਵਾਰ ਅਪਲਾਈ ਕੀਤਾ ਤਾਂ ਵੀਜ਼ਾ ਨਹੀਂ ਆਇਆ ਤੇ ਦੁਬਾਰਾ ਫਾਈਲ ਲਗਾਉਣ ਵਿੱਚ ਡਰ ਲੱਗ ਰਿਹਾ ਸੀ। ਮੈਂ ਪਾਠ ਕੀਤਾ ਤੇ ਅਰਦਾਸ ਕੀਤੀ, ਕਿਰਪਾ ਹੋਈ ਤਾਂ ਮੇਰਾ ਵੀ ਕੈਨੇਡਾ ਦਾ ਵੀਜ਼ਾ ਲੱਗ ਗਿਆ। ਕੁਝ ਕੁ ਦਿਨਾਂ ਦੇ ਵਿੱਚ ਹੀ ਮੈਂ ਕੈਨੇਡਾ ਪਹੁੰਚ ਗਿਆ ਤੇ ਸ਼ੁਕਰਾਨਾ ਕੀਤਾ। ਪੜ੍ਹਾਈ ਦੇ ਵਿੱਚ ਲੱਗ ਗਿਆ, ਨਾਲ-ਨਾਲ ਕੰਮ ਵੀ ਕਰਦਾ ਸੀ। ਜਿਸ ਇਲਾਕੇ ਦੇ ਵਿੱਚ ਗਿਆ, ਉੱਥੇ ਸਿੱਖਾਂ ਦੀ ਗਿਣਤੀ ਬਹੁਤ ਘੱਟ ਸੀ। ਇੱਕੋ ਹੀ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਛੁੱਟੀ ਵਾਲੇ ਦਿਨ ਮੈਂ ਉੱਥੇ ਜਾਣ ਲੱਗਿਆ। ਪਾਠ ਮੈਂ ਉੱਥੇ ਜਾ ਕੇ ਵੀ ਨਹੀਂ ਛੱਡਿਆ। ਸਮਾਂ ਘੱਟ ਹੋਣ ਕਰਕੇ ਮੈਂ ਬਾਣੀਆਂ ਕੰਠ ਵੀ ਕਰ ਲਈਆਂ। ਸੋ ਕੰਮ ਦੇ ਨਾਲ ਵੀ ਮੈਂ ਪਾਠ ਕਰਦਾ ਰਹਿੰਦਾ, ਪਰ ਫਿਰ ਵੀ ਜੇ ਟਾਈਮ ਨਾ ਲੱਗੇ ਤਾਂ ਮੈਂ ਮੂਲ ਮੰਤਰ ਦਾ ਸਿਮਰਨ ਕਰਦਾ ਰਹਿੰਦਾ। ਕੰਮ ਅਤੇ ਪੜ੍ਹਾਈ ਕਰਦਿਆਂ ਮੇਰੀ ਸੰਗਤ ਗਲਤ ਹੋ ਗਈ। ਇੱਕ ਲੜਕੀ ਦੇ ਨਾਲ ਮੈਂ ਰਿਲੇਸ਼ਨ ਦੇ ਵਿੱਚ ਵੀ ਆ ਗਿਆ। ਮੇਰੇ ਨਾਲ ਦੇ ਦੋਸਤ ਹਮੇਸ਼ਾ ਮੇਰੀ ਦਿੱਖ ਨੂੰ ਦੇਖ ਕੇ ਮੇਰੇ ਨਾਲ ਛੇੜਖਾਨੀ ਕਰਦੇ ਸੀ ਕਿ ਤੂੰ ਬਾਬਿਆਂ ਵਰਗਾ ਲੱਗਦਾ ਰਹਿੰਦਾ ਹੈ, ਹਰ ਵੇਲੇ ਪਾਠ ਕਰਦਾ ਹੈ। ਉਹ ਛੇੜਖਾਨੀ ਕਰਨ ਵਾਲੇ ਕੋਈ ਗੋਰੇ ਲੋਕ ਨਹੀਂ ਸਨ, ਸਗੋਂ ਸਾਡੇ ਹੀ ਪੰਜਾਬ ਦੇ ਸਿੱਖਾਂ ਦੇ ਬੱਚੇ ਸਨ ਜੋ ਕਿ ਸਿਰੋਂ ਮੋਨੇ ਸੀ। ਹੌਲੀ-ਹੌਲੀ ਇਹ ਸਿਲਸਿਲਾ ਵਧਣ ਲੱਗਿਆ ਤੇ ਹਰ ਜਗ੍ਹਾ ਦੇ ਉੱਤੇ ਹਰ ਗੱਲ ਦੇ ਉੱਤੇ ਮੈਨੂੰ ਬਾਬਾ ਕਹਿ ਦੇਣਾ ਤੇ ਮੇਰਾ ਮਜ਼ਾਕ ਬਣਾ ਦੇਣਾ। ਇਹ ਦੇਖ ਕੇ ਉਹ ਲੜਕੀ ਵੀ ਮੇਰੇ ਕੋਲੋਂ ਦੂਰ ਹੋ ਗਈ ਤੇ ਕਿਤੇ ਨਾ ਕਿਤੇ ਮੈਂ ਅੰਦਰ ਹੀ ਅੰਦਰ ਸ਼ਰਮਸਾਰ ਮਹਿਸੂਸ ਕਰ ਰਿਹਾ ਸੀ। ਆਖਿਰ ਉਸ ਲੜਕੀ ਨੇ ਮੈਨੂੰ ਕਿਹਾ ਕਿ ਜੇਕਰ ਮੇਰੇ ਨਾਲ ਰਹਿਣਾ ਹੈ ਤਾਂ ਕਲੀਨ ਸ਼ੇਵ ਹੋਣਾ ਪਵੇਗਾ। ਪਹਿਲਾਂ ਤਾਂ ਮੈਂ ਸਾਫ਼ ਮਨ੍ਹਾ ਕਰ ਦਿੱਤਾ ਤੇ ਪਿੱਛੇ ਹੋ ਗਿਆ, ਪਰ ਕਿਤੇ ਨਾ ਕਿਤੇ ਮੈਂ ਵੀ ਕਮਜ਼ੋਰ ਪੈ ਚੁੱਕਿਆ ਸੀ। ਸੋਚਾਂ ਦੇ ਵਿੱਚ ਪਿਆ ਰਹਿੰਦਾ, ਹਾਲਾਂਕਿ ਮੈਨੂੰ ਇਸ ਬਾਰੇ ਸੋਚਣ ਦੀ ਕੋਈ ਲੋੜ ਨਹੀਂ ਸੀ। ਸੋ ਇੱਕ ਵਾਰ ਕਾਲਜ ਦੀ ਪਾਰਟੀ ਸੀ, ਸਾਰੇ ਉੱਥੇ ਮੌਜੂਦ ਸਨ। ਪਾਰਟੀ ਦੇ ਵਿੱਚ ਮੇਰੇ ਦੋਸਤਾਂ ਨੇ ਮੇਰੇ ਨਾਲ ਅਜਿਹਾ ਮਜ਼ਾਕ ਕੀਤਾ ਕਿ ਮੈਂ